ਲੋ ਵੀ ਦੋਸਤੋ, ਅੱਜ ਆਪਾਂ ਚੱਲੇ ਹਾਂ ਇੱਕ ਨਵੇਂ ਜਿਹੀ ਜਗ੍ਹਾ, ਯਾਨੀ ਕਿ ਉਹ ਐਸੀ ਜਗ੍ਹਾ ਹੈ ਜਿਹੜੀ ਬਹੁਤ ਫੇਮਸ ਹੈ। ਤੇ ਫਿਰ ਉਸ ਤੋਂ ਬਾਅਦ ਆਪਾਂ ਆਏ ਜੀ ਇੱਥੇ ਆਪਣਾ ਪੈਟਰੋਲ ਪੰਪ ਤੇ। ਸੋ ਪੈਟਰੋਲ ਪੰਪ ਤੇ ਆਏ ਸੀ ਤੇ ਇੱਥੋਂ ਅਸੀਂ ਲੈਣੀ ਹੈ ਕਾਫੀ। ਕਾਫੀ ਬਹੁਤ ਫੇਮਸ ਹੈ ਤੇ ਉਹ ਤੁਹਾਨੂੰ ਆਪਾਂ ਅੱਜ ਲਵਾਂਗੇ ਕਾਫੀ। ਜਾਂਦੇ ਹੋਏ ਦੋ ਕਾਫੀਆਂ ਲਵਾਂਗੇ, ਜਿਹਦੇ ਵਿੱਚ ਅਸੀਂ ਤੁਹਾਡੇ ਵਾਸਤੇ ਕੁਛ ਨਵੀਂ ਡੈਸਟੀਨੇਸ਼ਨ ਤੇ ਜਾਵਾਂਗੇ। ਤੇ ਉਹ ਐਸੀ ਜਗ੍ਹਾ ਹੈ ਜਿਹਨੂੰ ਕਹਿੰਦੇ ਨੇ ਅਕਾਰੋਆ। ਸੋ ਬਾਕੀ ਅਸੀਂ ਜਾਂਦੇ ਜਾਂਦੇ ਰਾਹ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਸੋ ਉਹਦੇ ਵਿੱਚ ਕੀ ਹੈ ਵੀ ਜਦੋਂ ਅਸੀਂ ਰਾਹ ਦੇ ਵਿੱਚ ਕਹੀਂ ਕਿਤੇ ਕਿਤੇ ਰੁਕਾਂਗੇ ਤਾਂ ਤੁਹਾਨੂੰ ਉਹ ਆਪਾਂ ਐਕਸਪਲੇਨ ਕਰਾਂਗੇ, ਘੈਂਟ ਚੀਜ਼ ਦਿਖਾਵਾਂਗੇ ਤੁਹਾਨੂੰ, ਠੀਕ ਹੈ? ਬਣੇ ਰਹੋ। ਇਹ ਆ ਜੀ ਸਾਡੀ ਗੱਡੀ ਤੇ ਆਪਾਂ ਚੱਲੇ ਹਾਂ ਗੱਡੀ ਤੇ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਿਆ ਸੀ ਪੈਟਰੋਲ ਪੰਪ ਤੋਂ ਲੈ ਲਈ ਕਾਫੀ, ਲਾਰਜ ਮੋਚਾ ਹੈ, ਮੋਕਾ, ਮੋਕਾ ਇਹਨੂੰ ਇਹ ਕਹਿੰਦੇ ਨੇ।
ਮੋਕਾ।
ਤੇ ਕਾਫੀ ਬੜੀ ਲਾਜਵਾਬ ਹੈ, ਬਾਈ ਨੂੰ ਪਸੰਦ ਹੈ ਤੇ ਜਦੋਂ ਮੈਂ ਪੀਤੀ ਤੇ ਫਿਰ ਸਾਨੂੰ ਵੀ ਇਹ ਪਸੰਦ ਆ ਗਈ। ਠੀਕ ਹੈ ਜੀ। ਤੇ ਆਹ ਚੀਜ਼ ਤੁਹਾਨੂੰ ਦਿਖਾ ਰਹੇ ਹਾਂ, ਆਪਣੇ ਅਚਾਰ ਪੈਂਦਾ ਹੋਰ ਤਰੀਕੇ ਨਾਲ ਤੇ ਇੱਥੇ ਅਚਾਰ ਪਾਉਂਦੇ ਨੇ ਹੋਰ। ਜੋ ਵੀ ਆਈਡੀਆ ਨੇ ਆਪਾਂ ਹੁਣ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਪ੍ਰੋਪਰ, ਪਰ ਐਂ ਵੀ ਸ਼ਾਰਟ 'ਚ ਦਿਖਾ ਰਹੇ ਹਾਂ ਆਪਾਂ ਤੁਹਾਨੂੰ। ਲੁੱਕ ਦੇਖੋ ਕਿੱਡੀ ਸ਼ਾਨਦਾਰ ਹੈ, ਜਿੱਧਰ ਮਰਜ਼ੀ ਦੇਖ ਲਓ ਸਿਰਾ ਹੀ ਸਿਰਾ ਬਸ। ਗ੍ਰੀਨ ਗ੍ਰੀਨ ਕੱਟ ਕੀਤੇ ਹੋਏ ਖੱਬਲ ਹੈ, ਮਤਲਬ ਜਿਵੇਂ ਕਹਿੰਦੇ ਨੇ ਸਾਰੇ ਜਗ੍ਹਾ ਤੇ ਕੋਈ ਐ ਨਹੀਂ। ਆਹ ਮੱਕੀ ਖੜੀ ਹੈ ਤੇ ਆਹ ਮੱਕੀ ਹੈ। ਲਓ ਜੀ, ਅਸੀਂ ਖੜਾਂਗੇ, ਕੋਸ਼ਿਸ਼ ਕਰਾਂਗੇ ਨੈਕਸਟ ਆਉਂਦੇ ਹੋਏ। ਸੋ ਤਾਂ ਇਹ ਝਲਕਾਂ ਦਿਖਾ ਰਹੇ ਹਾਂ ਤੁਹਾਨੂੰ ਵੀ ਇਹ ਸਾਹਮਣੇ ਦੇਖੋ ਕਿੰਨਾ ਵਧੀਆ ਲੱਜਦਾਰ ਸੂਰਜ ਦੀ ਧੁੱਪ। ਸਾਡੇ ਅਸੀਂ ਜਾ ਰਹੇ ਹਾਂ ਜਿੱਥੇ, ਇੱਥੇ ਤਾਂ ਛਾਂ ਹੈ, ਸਾਹਮਣੇ ਧੁੱਪ ਹੈ। ਤੇ ਟਾਈ ਟਾਪੂ ਇਹ ਮਤਲਬ ਇੱਕ ਛੋਟਾ ਜਿਹਾ ਪਿੰਡ ਹੈ, ਸ਼ਹਿਰ ਸਿਟੀ ਨਾਲੋਂ ਕੱਟ ਕੇ।
ਇੱਥੇ ਜਾਣਾ ਆਪਾਂ।
ਹਾਂਜੀ, ਅਕਾਰੋਆ ਜਾਣਾ ਸਾਨੇ ਇਸ ਟਾਈਮ 63 ਕਿਲੋ, ਯਾਨੀ ਕਿ ਜਿੰਨਾ ਆਪਣਾ ਪਟਿਆਲਾ ਸੁਨਾਮ ਤੋਂ, ਹਨਾ?
ਹਾਂ।
63, 65, 64 ਕਿਲੋ, 64, 65 ਕਿਲੋ ਹੈਗਾ ਆਪਣਾ।
ਆ ਵੀ ਗਏ ਆਪਾਂ 20 ਕਿਲੋਮੀਟਰ।
ਹਾਂ, 20 ਕਿਲੋਮੀਟਰ ਆ ਗਏ। ਅੱਛਾ ਯਾਰ, ਆਹ ਦੇਖੋ ਭੇਡਾਂ ਜੀ ਚਰ ਰਹੀਆਂ ਨੇ ਖੁੱਲੇ 'ਚ। ਜਿਹੜੀ ਸਾਡੇ ਬਿਲਕੁਲ ਮੂਹਰੇ ਗੱਡੀ ਜਾ ਰਹੀ ਹੈ, ਇਹਦੇ ਉੱਪਰ ਧਰੇ ਹੋਏ ਨੇ ਇਹਨਾਂ ਨੇ ਜੀ ਸਾਈਕਲ। ਯਾਨੀ ਮੈਂਨੇ ਇੱਕ ਚੀਜ਼ ਹੋਰ ਦੇਖੀ ਹੈ ਵੀ ਸਾਈਕਲਿੰਗ ਬਹੁਤ ਕਰਦੇ ਨੇ ਇਹ। ਆਪਾਂ ਵੈਸੇ ਹੁਣ ਇੱਧਰਲੀ ਸਾਈਡ ਖੇਤੀ ਵਾਲੇ ਏਰੀਏ 'ਚ ਆ ਗਏ ਆ ਨਾ?
ਹਾਂ, ਇੱਧਰ ਖੇਤੀ ਵੀ ਹੁੰਦੀ ਆ।
ਕਾਫੀ ਹੈ।
ਹਾਂ ਹਾਂ, ਬਹੁਤ।
ਜਿਵੇਂ ਗਊਆਂ ਛੱਡ ਰੱਖੀਆਂ ਨੇ ਵਿੱਚ ਹੋਰ, ਹਨਾ?
ਦੇਖੋ ਮਿੱਤਰੋ, ਆ ਜਿਹੜਾ 55 ਲਿਖਿਆ ਹੋਇਆ ਹੈ, ਜਦੋਂ ਉਰੇ ਮੋੜ ਆਉਂਦਾ ਹੈ, ਮੈਂ ਪੁੱਛਿਆ ਵੀਰ ਨੂੰ ਵੀ ਇਹ ਕਿਉਂ ਲਿਖਿਆ ਹੋਇਆ ਹੈ, ਵੀ ਤੁਸੀਂ 55 ਦੀ ਸਪੀਡ ਤੇ ਤੁਸੀਂ ਗੱਡੀ ਨੂੰ ਮੋੜ ਸਕਦੇ ਹੋ, ਠੀਕ ਹੈ, ਤੇ ਜੇ ਵੱਧ ਹੋਊਗੀ ਫਿਰ ਗੱਡੀ ਤਿਲਕ ਸਕਦੀ ਹੈ।
ਹੂੰ।
ਓਕੇ। ਲਓ ਵੀ ਦੋਸਤੋ, ਗੱਡੀ ਦੀ ਡਰਾਈਵਿੰਗ ਦੀ ਆਪਾਂ ਗੱਲ ਕਰਾਂਗੇ ਇਸੇ ਸਟੈਪ 'ਚ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ, ਕਿਉਂਕਿ ਲੰਘ ਨਾ ਜਾਵੇ, ਅਸੀਂ ਗੱਡੀ ਵਿੱਚ ਜਾ ਰਹੇ ਹਾਂ। ਕਿੰਨਾ ਵਧੀਆ ਦਰਖਤ ਲਾਇਆ ਹੈ ਜਿਹੜੇ ਵੀ ਬੰਦੇ ਨੇ ਲਾਇਆ ਹੈ, ਇਸੇ ਜਗ੍ਹਾ ਤੇ ਇਹਨੇ ਇੱਧਰ ਨਹੀਂ ਹੈਗਾ ਜਾਂ ਕਿਤੇ ਹੋਰ ਨਹੀਂ ਹੈਗਾ, ਜਾਂ ਇਹ ਨਾ ਸਮਝੇ ਵੀ ਇਸੇ ਜਗ੍ਹਾ ਤੇ ਕਿਵੇਂ ਦਰਖਤ ਹੋ ਗਏ। ਸੋ ਇਹ ਇਨਪਲਾਂਟ ਹੈ, ਹਨਾ ਜੀ, ਲਾਏ ਹੋਏ ਨੇ।
ਬਈ ਮੈਂ ਤਾਂ ਇਹਨੂੰ ਐਂ ਦੇਖਦਾ।
ਓਕੇ।
4-5 ਸਾਲ ਹੋ ਗਏ ਮੈਨੂੰ।
Okay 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 okay. ਨਹੀਂ, ਫਿਰ ਵੀ ਸੋਚਣ ਵਾਲੀ ਗੱਲ ਆ, ਐਡੇ ਵਧੀਆ ਤਰੀਕੇ ਨਾਲ ਲੱਗੇ ਹੋਏ ਨੇ ਤਾਂ ਫਿਰ ਲਾਏ ਹੋਏ ਨੇ। ਦੇਖੋ ਇਹ ਤਾਂ, ਕਿਉਂਕਿ ਫਿਰ ਇੱਧਰ ਵੀ ਤਾਂ ਹੋ ਸਕਦੇ ਸੀ ਨਾ, ਲੜੀ ਤਾਂ ਪਰਬਤਾਂ ਦੀ ਸੇਮ ਹੀ ਹੈ ਨਾ।
ਹੋ ਸਕਦਾ। ਹਾਂ।
ਤੇ ਹਾਂ ਦੋਸਤੋ, ਗੱਲ ਇਹ ਹੈ ਵੀ ਜੇਕਰ ਹੁਣ 80 ਦੀ ਸਪੀਡ ਤੇ ਅਸੀਂ ਜਾ ਰਹੇ ਹਾਂ ਤੇ 80 ਤੋਂ 20 ਪਲੱਸ ਹੋ ਜਾਂਦੇ ਹਾਂ ਤਾਂ ਸਾਨੂੰ ਘੱਟੋ ਘੱਟ 100 ਰੁਪਏ ਦਾ ਚਲਾਨ ਕਟਾਉਣਾ ਪਊਗਾ। ਜੇ ਅਸੀਂ ਉਸ ਤੋਂ ਉੱਪਰ ਦੀ ਸਪੀਡ ਜਾਂਦੇ ਹਾਂ ਤਾਂ 100 150 ਯਾਨੀ ਕਿ ਉੱਪਰ ਜਾ ਸਕਦਾ। ਕਹਿਣਾ ਤੁਹਾਨੂੰ ਕੁਛ ਨਹੀਂ, ਬਸ ਚਲਾਨ ਕਰ ਦੇਣਗੇ ਤੁਹਾਡਾ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਓਵਰ ਸਪੀਡ ਜ਼ਿਆਦਾ ਜਾ ਰਹੇ ਹੋ, ਜਿਵੇਂ ਜੇ 100 ਦੀ ਤੋਂ 150 ਤੇ ਜਾ ਰਹੇ ਹੋ, ਤਾਂ ਤੁਹਾਡਾ ਲਾਇਸੈਂਸ ਜ਼ਬਤ ਹੋ ਜਾਊਗਾ, ਜਾਂ ਤੁਹਾਡਾ ਹੋਰ ਵੀ ਜੋ ਵੀ ਤੁਹਾਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਫਿਊਚਰ 'ਚ ਨਵੀਆਂ ਚੀਜ਼ਾਂ ਤੁਹਾਨੂੰ ਮਿਲਣ ਵਾਲੀਆਂ ਨੇ ਕੰਟਰੀ ਵੱਲੋਂ, ਉਹ ਤੁਹਾਡੀਆਂ ਸਾਰੀਆਂ ਕੈਂਸਲ ਹੋ ਜਾਣਗੀਆਂ। ਸੋ ਇਹ ਚੀਜ਼ਾਂ ਯਾਦ ਰੱਖਿਓ, ਜੇਕਰ ਤੁਸੀਂ ਨਿਉਜੀਲੈਡ ਚ ਆਉਂਦੇ ਹੋ ਤਾਂ ਆਪਦੀ ਸਪੀਡ ਦਾ ਬੜਾ ਧਿਆਨ ਰੱਖਿਓ। ਲਓ ਵੀ ਮਿੱਤਰੋ, ਆਹ ਲੇਕ ਹੈ, ਇਹਦਾ ਰਾਹ ਸਾਨੂੰ ਪਤਾ ਨਹੀਂ, ਪਰ ਹੈ ਬਹੁਤ ਪੁਰਾਣੀ ਹੈ ਇਹ। ਇਹਦਾ ਜਿਹੜਾ ਇਹ ਪਾਣੀ ਖੜਾ ਹੈਗਾ, ਤੇ ਫਿਰ ਬਾਕੀ ਕੋਈ ਗੱਲ ਨਹੀਂ, ਦੇਖਦੇ ਆਉਂਦੇ। ਲਓ ਜੀ, ਅਸੀਂ ਰੁਕੇ ਸੀ ਉਰੇ, ਮੈਂ ਕਿਹਾ ਚੱਲ ਬਾਥਰੂਮ ਹੀ ਕਰ ਲਈਏ। ਸੋ ਬਾਥਰੂਮ ਕਰਦੇ ਕਰਦੇ ਤੇ ਇੱਕ ਜਗ੍ਹਾ ਦਿਖੀ ਮੈਨੂੰ ਉਰੇ ਬਹੁਤ ਹੀ ਲਾਜਵਾਬ, ਤੇ ਇਹ ਆਲਾ ਦੁਆਲਾ ਤੇ ਬਹੁਤ ਹੀ ਲਾਜਵਾਬ ਹੈ। ਦੇਖੋ ਸੀਨਰੀ ਕਿੰਨੀ ਜ਼ਬਰਦਸਤ ਹੈ। ਤੇ ਆਹ ਬਿਲਕੁਲ ਸਾਹਮਣੇ ਵਾਲਾ ਏਰੀਆ। ਤੇ ਹੁਣ ਉਰੇ ਜਾ ਰਹੇ ਹਾਂ ਅਸੀਂ, ਪਬਲਿਕ ਜਿਹੜਾ ਉਹ ਬਣਿਆ ਹੁੰਦਾ, ਤੇ ਇੱਕ ਆਹ ਟ੍ਰੇਨ ਖੜੀ ਆ ਬੜੀ ਪੁਰਾਣੀ, ਤੇ ਇਹ ਟ੍ਰੇਨ ਆ ਦੇਖੋ, ਇਹਨਾਂ ਨੇ ਖੜਾ ਕੇ ਰੱਖੀ ਹੋਈ ਆ ਸਿਰਫ ਦੇਖਣ ਵਾਸਤੇ। ਤੇ ਬਹੁਤ ਪੁਰਾਣਾ, ਇਹ ਨਹੀਂ ਪਤਾ ਕਿੰਨੀ ਦੇਰ ਦਾ। ਇਹ ਕਹਿੰਦਾ ਜੀ ਬੰਦ ਹੈ, ਲਿਖਿਆ ਨਹੀਂ ਹੋਇਆ ਬਟ ਕਿੰਨਾ ਪੁਰਾਣਾ ਮੈਂ ਦੇਖਦਾ ਲੱਭਦਾ। ਤੇ ਇਹ ਸਾਈਡ ਇਹਦੀ ਬਿਲਕੁਲ ਇੱਧਰਲੀ ਸਾਈਡ ਆ ਗਈ। ਦੇਖੋ ਐਂ ਲੱਗਦਾ ਜਿਵੇਂ ਯਾਰ ਆਪਾਂ ਫੋਟੋਆਂ ਨਹੀਂ ਦੇਖਦੇ ਹੁੰਦੇ ਵੀ ਸੀਨਰੀਆਂ, ਤੇ ਇਹ ਲਿਖਿਆ ਹੋਇਆ ਕੁਛ, ਦੇਖਦੇ ਆ। ਤੇ Little Flower railway trail, ਯਾਨੀ ਕਿ ਲਿਟਲ ਰਿਵਰ ਟਾਊਨਸ਼ਿਪ, ਇਸ ਜਗ੍ਹਾ ਤੇ ਮਤਲਬ ਹੁੰਦਾ ਸੀ। ਤੇ ਇਹ ਹੈਗਾ ਹੁਣ ਇਹਦੀ ਬਾਇਓਗ੍ਰਾਫੀ ਕੀ ਹੈ ਮੈਨੂੰ ਨਹੀਂ ਪਤਾ, ਤੇ ਮੇਰੀ ਇੱਛਾ ਸੀ ਵੀ ਆਪਾਂ ਦਿਖਾਇਆ ਜਾਵੇ। ਉਰੇ ਮੈਨੂੰ ਲੱਗਦਾ ਇਹ ਸਟੇਸ਼ਨ ਹੁੰਦਾ ਹੋਊ ਪਹਿਲਾਂ, ਸ਼ਾਇਦ ਸਟੇਸ਼ਨ ਹੀ ਹੈ, ਤੇ ਇਹਨਾਂ ਨੇ ਰੱਖਿਆ ਹੋਇਆ ਉਰੇ ਦੇਖਣ ਵਾਸਤੇ। ਇਹ ਦੇਖੋ, ਆਹ ਲਿਟਲ ਰਿਵਰ ਸਟੇਸ਼ਨ ਹੀ ਹੁੰਦਾ ਸੀ ਇਹ ਪੁਰਾਣਾ। ਕਿੰਨਾ ਪੁਰਾਣਾ ਇਹ ਨਹੀਂ ਪਤਾ, ਜਿਵੇਂ H910। ਤੇ ਆਪਾਂ ਦੇਖਦੇ ਹਾਂ ਹੁਣ ਇਹ ਦੁਕਾਨਾਂ ਦਾ ਰੂਪ ਧਾਰਨ ਕਰ ਲਿਆ ਨੇ। ਇਹ ਮੈਨੂੰ ਲੱਗਦਾ ਉਰੇ ਸਟੇਸ਼ਨ ਹੁੰਦਾ ਸੀ, ਹਨਾ?
ਪੁਰਾਣਾ ਸਟੇਸ਼ਨ ਆ ਬਾਈ।
ਆਹ ਸਟੇਸ਼ਨ ਦੇ ਵਿੱਚ ਦੁਕਾਨਾਂ ਬਣਾਤੀਆਂ, ਹਨਾ?
ਹਾਂ, ਇਹ ਪੁਰਾਣਾ ਰੱਖੀ ਵੀ ਆ ਇਹਨਾਂ ਨੇ ਮੈਂ।
ਯਾਦ ਰੱਖੀ ਹੋਇਆ, ਯਾਦ। ਮਿਲ ਗਿਆ ਬਾਥਰੂਮ, ਮਿਲ ਗਿਆ।
ਹਾਂ, ਇੱਧਰ ਜਾ ਕੇ
ਉਹ ਟਾਈਮ ਉਹ ਨਹੀਂ ਲਿਖਿਆ ਹੋਇਆ ਇਹਨਾਂ ਦਾ ਵੀ ਕਿੰਨਾ ਪੁਰਾਣਾ ਹੈ।
ਦੇਖ ਜਾਂਦੇ ਆ ਕਿਤੇ
ਆਹ ਤਾਂ ਨਹੀਂ,
ਨਹੀਂ ਨਹੀਂ ਨਹੀਂ, ਵੈਸੇ ਹਾਂ ਹੈਗਾ।
1934 ਲਿਖਿਆ ਹੈ।
ਵਾਟਰ ਸਟਾਪੋ
ਇਹ ਪਿਛਲੀ ਹੈ ਨਾ, ਬੈਕ ਸਾਈਡ। ਇਤਿਹਾਸ ਨਹੀਂ ਲਿਖਿਆ। ਆ
ਦੇਖਿਆ ਹੀ ਇਹ
50 metre star of rear track Christchurch, ਇਹ ਵੀ ਕ੍ਰਾਈਸਟਚਰਚ ਹੀ ਪੈਂਦਾ। ਉਹ ਸੌਰੀ, ਹਾਂ ਹੈ,
ਇਹ ਬਈ ਆ ਲਿਟਲ ਰਿਵਰ ਟਾਊਨ।
ਓਕੇ। ਆ ਕੀ ਲਿਖਿਆ ਲਿਟਲ ਕ੍ਰਾਈਸਟਚਰਚ? ਉਹ ਕ੍ਰਾਈਸਟਚਰਚ ਦਾ ਪਿੰਡ ਹੈ ਇੱਕ ਤਰ੍ਹਾਂ ਦਾ ਇਹ ਤਾਂ ਹੁਣ ਤਾਂ ਸਾਈਡ।
ਨਹੀਂ ਨਹੀਂ, ਕ੍ਰਾਈਸਟਚਰਚ ਸਿਟੀ ਕਾਉਂਸਲ ਕ੍ਰਾਈਸਟਚਰਚ ਦੇ ਅੰਡਰ ਆਉਂਦਾ।
ਓਕੇ। ਇਹ ਪਬਲਿਕ ਟੈਲੀਫੋਨ ਹੈ ਵੈਸੇ, ਹੁਣ ਤਾਂ ਨਹੀਂ ਚੱਲਦਾ ਹੋਣਾ ਇਹ
ਪਤਾ ਨਹੀਂ।
ਹੈ ਵੀ ਚੱਲਦਾ ਨਹੀਂ ਹੋਣਾ, ਕਿਉਂਕਿ ਹੁਣ ਹਰੇਕ ਕੋਲੇ ਟੈਲੀਫੋਨ ਹੋ ਗਏ, ਹਨਾ ਕਿ ਨਹੀਂ?
ਹਾਂ ਬਾਈ।
ਦੇਖਦੇ ਹਾਂ ਆਪਾਂ ਇਹਦਾ। ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਕੀ ਇਤਿਹਾਸ ਲਿਖਿਆ ਹੋਇਆ, ਕੀ ਲਿਖਿਆ ਹੋਇਆ, ਬਟ ਵੇਖਣ ਨੂੰ ਇਹ ਚੀਜ਼ਾਂ ਉਨੀਆਂ ਪੁਰਾਣੀਆਂ ਜਿੰਨੀਆਂ ਫੋਟੋ 'ਚ ਦਿਖਾਈਆਂ ਹੋਈਆਂ ਨੇ।
Railway station, railway station opened 1986 ਦੇ ਵਿੱਚ, ਵੈਗਨ ਸਟਾਈਲ ਲੋਕੋਮੋਟਿਵ। ਓਕੇ, ਹੁਣ ਭਾਈ ਇਹ ਤਾਂ ਹੁਣ ਤੁਸੀਂ ਦੇਖ ਲਓ।
ਠੀਕ ਹੈ, ਰੇਲਵੇ ਸਟੇਸ਼ਨ ਓਪਨ ਹੋਇਆ।
ਓਕੇ,
ਲਾਸਟ ਟ੍ਰੇਨ ਡਿਪਾਰਟ, ਠੀਕ ਹੈ, ਇੱਥੋਂ ਜਿਹੜੀ ਲਾਸਟ ਗਈ ਹੈ ਉਹ 1962 ਤੱਕ ਚੱਲੀ ਹੈ।
ਲਾਸਟ ਟ੍ਰੇਨ ਡਿਪਾਰਚਰ ਗਈ ਸੀ।
ਆਹ ਟ੍ਰੇਨ ਦਾ ਨੰਬਰ ਹੈ।
ਓਕੇ,
ਫਸਟ ਸਟੇਸ਼ਨ ਮਾਸਟਰ ਇਹ ਬੰਦਾ ਸੀ
Thomas Grimes
Thomas Grimes. The first engine made locomotive constructed by Scott.
carrying leading businessman.
ਹਾਂ ਜੀ, ਇਹ 1888 ਚ ਫਰਵਰੀ।
Okay,
carrying leading businessman on 24 February 1888।
ਇਹ ਘੋੜਿਆਂ ਦਾ ਸ਼ੋਅ ਹੋ ਰਿਹਾ ਇੱਥੇ। ਵੈਸੇ ਅਸੀਂ ਵਾਪਸ ਆਉਂਦੇ ਹੋਏ ਦੇਖਾਂਗੇ, ਜੇ ਤਾਂ ਸਾਨੂੰ ਲੱਗਦਾ ਹੋਇਆ ਤਾਂ ਦਿਖਾ ਦਾਂਗੇ। ਤੇ ਆਹ ਦੇਖੋ, ਕੋਈ ਗੱਲ ਹੈ, ਸ਼ਾਇਦ ਮੇਨਟੇਨੈਂਸ ਹੋ ਰਹੀ ਹੈ ਇਹਨਾਂ ਦੀ, ਕੋਈ ਬਿਮਾਰੀ ਠਮਾਰੀ ਤੋਂ ਹੋਰ ਹਨਾ। ਆਹ ਸਾਰੇ ਲੈ ਕੇ ਆਏ ਹੋਏ ਨੇ ਸੰਦੀਪ, ਆ ਖਾਲ ਗੱਡੀਆਂ ਨੇ ਜਿਹੜੀਆਂ।
ਹਾਂਜੀ,
ਓਕੇ, ਨਾਈਸ। ਯਾਰ ਇੱਧਰ ਕੱਟ ਕੇ ਆਉਂਦਾ ਉਹ ਯਾਰ ਮੁੰਡੇ ਆ ਸੰਦੀਪ, ਆ ਤਾਂ ਦੇਖਣ ਵਾਲਾ ਯਾਰ ਆਪਣੇ ਹੈ।
ਰੁਕ ਜਾਂਦੇ ਫਿਰ ਦੇਖ ਉਰੋਂ ਦੀ ਐਂਟਰੀ
ਕਿਆ ਬਾਤ ਹੈ ਯਾਰ।
ਆਉਂਦੇ ਹੋਏ ਦੇਖ ਲਾਂਗੇ ਫਿਰ।
ਚੱਲ ਠੀਕ ਹੈ,
ਹੋਰ
ਹਾਂ ਉਹ ਆਪਾਂ ਲਾ ਲਾਂਗੇ। ਹਾਂ ਵੀ ਮਿੱਤਰੋ, ਤੇ ਹੁਣ ਅਸੀਂ ਚੱਲ ਪਏ ਚੜ੍ਹਾਈਆਂ, ਅਸੀਂ ਇਹ ਪਹਾੜੀ ਨੂੰ ਪੂਰਾ ਪਾਰ ਕਰਨਾ ਹੈ। ਲਓ ਵੀ ਦੋਸਤੋ, ਅਸੀਂ ਹੁਣ ਨਿਕਲ ਆਏ ਗੱਡੀ ਤੋਂ ਬਾਹਰ ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਹਾੜੀਆਂ ਦੇ ਵਿੱਚ ਬਹੁਤ ਪਿਆਰੇ ਪਿਆਰੇ ਘਰ, ਛੋਟੇ ਛੋਟੇ ਜਿਹੇ ਟਾਊਨ ਜੇ, ਨਿੱਕੇ ਨਿੱਕੇ ਟਾਊਨ ਨਹੀਂ ਮਤਲਬ ਘਰ, ਜਿਹਦੇ ਨਾਲ ਮਤਲਬ ਉਹਨਾਂ ਦੀ ਜ਼ਿੰਦਗੀ ਕਿੰਨੀ ਖੂਬਸੂਰਤ ਹੈ। ਮੈਨੂੰ ਲੱਗਦਾ ਵੀ ਖੂਬਸੂਰਤ ਹੈ ਕਿਉਂਕਿ ਗਰੀਨਰੀ ਦੇ ਵਿੱਚ ਰਹਿਣ ਵਾਲਾ ਬੰਦਾ ਹਮੇਸ਼ਾ ਖੁਸ਼ ਰਹਿੰਦਾ, ਮਿਜ਼ਾਜੀ ਰਹਿੰਦਾ ਬੰਦਾ, ਹਨਾ। ਤੇ ਆਹ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਦੇਖੋ ਬਈ, ਤੁਹਾਨੂੰ ਦਿਖਦੇ ਨਹੀਂ ਹੋਣੇ ਪਰ ਮੈਂ ਹੁਣ ਤੁਹਾਨੂੰ ਜ਼ੂਮ ਕਰਕੇ ਦਿਖਾਊਂਗਾ। ਨਿੱਕੇ ਨਿੱਕੇ ਘਰ ਨੇ ਪਿਆਰੇ ਪਿਆਰੇ। ਇਹ ਆਹ ਦੇਖੋ, ਇਹ ਘਰ ਹੋ ਗਿਆ, ਆਹ ਹੋ ਗਿਆ ਤੇ ਆਹ ਹੋ ਗਿਆ। ਦੇਖੋ ਨਿੱਕੇ ਨਿੱਕੇ ਮਕਾਨ ਨੇ, ਯਾਨੀ ਕਿ ਰਹਿਣ ਬਸੇਰੇ ਨੇ ਬਹੁਤ ਵਧੀਆ। ਆਲੇ ਦੁਆਲੇ ਦੇਖੋ ਕਿੰਨੇ ਸੋਹਣੇ ਦਰਖਤ ਨੇ। ਇਹਨਾਂ ਦੀ ਜ਼ਿੰਦਗੀ ਕਿੰਨੀ ਵਧੀਆ ਹੋਊਗੀ, ਹੈ ਨਾ। ਵੈਸੇ ਅਸਲੀ ਕਿਸਾਨੀ ਤਾਂ ਇਹੀ ਹੈ, ਕਿਉਂਕਿ ਜਦੋਂ ਅਸੀਂ ਸ਼ਹਿਰਾਂ ਵੱਲ ਨੂੰ ਮੂਵ ਹੋ ਗਏ ਤਾਂ ਸਾਡੇ ਰਿਸ਼ਤੇ ਨਾਤੇ ਹੋਰ ਉਹ ਵੈਸੇ ਦੂਰ ਚਲੇ ਗਏ। ਅਕਸਰ ਅਸੀਂ ਹੁਣ ਗੱਲ ਕਰਦੇ ਆ ਰਹੇ ਸੀਗੇ ਵੀ ਜਦੋਂ ਜਦੋਂ ਤੁਸੀਂ ਟੈਕਨੋਲੋਜੀ ਨਾਲ ਜੁੜੀ ਜਾਓਗੇ ਤੇ ਤੁਸੀਂ ਆਪਣੇ ਆਪ ਦੇ ਕੁਛ ਚੀਜ਼ਾਂ ਨਾਲੋਂ ਟੁੱਟੀ ਜਾਓਗੇ। ਸੋ ਆਹ ਇਹਨਾਂ ਨੇ ਕੁਦਰਤ ਦਾ ਬਹੁਤ ਨੇੜਾ ਰੱਖਿਆ ਹੋਇਆ ਤੇ ਹਰ ਟਾਈਮ ਇਹ ਕੁਦਰਤ ਦੇ ਨੇੜੇ ਰਹਿੰਦੇ ਨੇ।
ਇੱਥੇ ਹੀ ਡੰਗਰ ਰੱਖਣੇ, ਇੱਥੇ ਹੀ ਛੱਡਣੇ, ਚਰਨੇ। ਤੇ ਮੈਂ ਤੁਹਾਨੂੰ ਦਿਖਾਉਣਾ, ਤੁਸੀਂ ਤੁਹਾਨੂੰ ਦਿਖ ਨਹੀਂ ਰਿਹਾ ਹੋਊਗਾ, ਮੈਂ ਥੋੜਾ ਹੋਰ ਜ਼ੂਮ ਕਰਦਾ। ਇਹ ਨੇ ਮਤਲਬ ਆਹ ਦੇਖ ਰਹੇ ਹੋ ਤੁਸੀਂ, ਇਹ ਆਹ ਦੇਖੋ, ਇਹ ਨਹੀਂ ਗੀਆਂ ਭੇਡਾਂ ਰੱਖੀਆਂ ਹੋਈਆਂ, ਸ਼ਾਇਦ ਭੇਡਾਂ ਨੇ ਗਊਆਂ ਨੇ, ਇਹ ਨਹੀਂ ਪਤਾ ਮੈਨੂੰ, ਘੱਟ ਨਜ਼ਰ ਆ ਰਹੀਆਂ ਨੇ, ਪਰ ਕੈਮਰੇ ਨਾਲ ਕਾਫੀ ਦਿਖ ਰਹੀਆਂ ਨੇ ਇਹ। ਸੋ ਇਹਨਾਂ ਦਾ ਇੱਕ ਦਾਇਰਾ ਹੁੰਦਾ, ਇਹਨਾਂ ਨੇ ਬਾੜ ਲਾਈ ਹੁੰਦੀ ਆਲੇ ਦੁਆਲੇ ਪਹਾੜੀ ਤੇ, ਵੀ ਉਹ ਏਰੀਏ 'ਚ ਘੁੰਮ ਸਕਦੇ ਹੋ। ਉਹ ਦੇਖੋ, ਇਹ ਆਹ ਸਾਰੀਆਂ ਭੇਡਾਂ ਨੇਗੀਆਂ, ਨਿੱਕੀਆਂ ਨਿੱਕੀਆਂ ਦਿਖ ਰਹੀਆਂ ਨੇ ਦੂਰ, ਛੋਟੇ ਛੋਟੇ ਜਿਹੀਆਂ, ਪਰ ਮੈਨੂੰ ਨਿਗਾਹ ਊਂ ਚਿੱਟੇ ਚਿੱਟੇ ਜਿਹੀਆਂ ਪੈ ਰਹੀਆਂ ਨੇ, ਪਰ ਹੈਗੀਆਂ ਇਹ ਭੇਡਾਂ ਹੀ ਨੇ, ਹਨਾ ਸੰਦੀਪ ਇਹ?
ਹਾਂ ਬਾਈ, ਭੇਡਾਂ।
ਤਾਂ ਠੀਕ ਹੈ ਜੀ, ਇਹ ਵੀਡੀਓ ਅਸੀਂ ਤੁਹਾਡੇ ਨਾਲ ਬਣਾਈ ਹੈ ਤੁਹਾਡੇ ਕਰਕੇ, ਕਿਉਂਕਿ ਵਧੀਆ ਲੱਗਦਾ ਵੀ ਇਹ ਵਿਊ ਵੀ ਵਿੱਚ ਲਿਆਤਾ ਜਾਵੇ। ਇਹ ਯਾਦਾਂ ਨੇ, ਅਸੀਂ ਆਪਣੀ ਮੈਮਰੀ ਇਕੱਠੀ ਕਰ ਰਹੇ ਹਾਂ ਤੇ ਤੁਹਾਨੂੰ ਦਿਖਾਈ ਜਾਂਦੇ ਹਾਂ ਬਹਾਨੇ ਨਾਲ। ਜੇ ਵਧੀਆ ਲੱਗੀ ਕਮੈਂਟ ਜ਼ਰੂਰ ਕਰਿਓ ਬਈ, ਜਿਹੜਾ ਵੀ ਕੋਈ ਭਰਾ ਸਾਡਾ, ਕੋਈ ਭੈਣ, ਕੋਈ ਵੀਰ, ਕੋਈ ਬਜ਼ੁਰਗ, ਕੋਈ ਮਾਂ ਸਾਡੀ ਵੀਡੀਓ ਦੇਖ ਰਹੀ ਹੈ, ਜਾਂ ਤੁਸੀਂ ਉਰੇ ਆਣੇ ਹੋ ਜਾਂ ਆਉਣ ਦੀ ਇੱਛਾ, ਤਾਂ ਇਹ ਕੰਟਰੀ ਸਭ ਤੋਂ ਬੈਸਟ ਕੰਟਰੀ ਮੈਨੂੰ ਲੱਗਦਾ ਵੀ ਘੁੰਮਣ ਵਾਸਤੇ ਵਧੀਆ ਇਹ ਡੈਸਟੀਨੇਸ਼ਨਾਂ ਨੇ।
ਹਾਂਜੀ।
ਬਹੁਤ ਜਗ੍ਹਾ ਸਾਡੇ ਭਾਈ ਸਾਨੂੰ ਘੁਮਾ ਰਹੇ ਨੇ ਤੇ ਵਧੀਆ ਇਹਨਾਂ ਦਾ, thank you very much. ਮਿਲਦੇ ਹਾਂ ਅੱਗੇ ਜਾ ਕੇ ਅਸੀਂ ਜਿਹੜੀ ਮੇਨ ਜਗ੍ਹਾ ਤੇ ਜਾਣਾ, ਉਸ ਜਗ੍ਹਾ ਤੇ ਜਾ ਕੇ ਅਸੀਂ ਤੁਹਾਨੂੰ ਅਗਲਾ ਹੁਣ ਦਿਖਾਵਾਂਗੇ। ਜੇ ਕਿਤੇ ਰਾਹ 'ਚ ਲੱਗਿਆ ਤਾਂ ਅਸੀਂ ਤੁਹਾਨੂੰ ਉਸ ਤਰ੍ਹਾਂ ਦੀ ਕੋਈ ਡੈਸਟੀਨੇਸ਼ਨ ਦਿਖਾਵਾਂਗੇ। ਜ਼ਬਰਦਸਤ ਵੀ ਮਿੱਤਰੋ, ਅਸੀਂ ਹੁਣ ਲਵੇ ਪਹੁੰਚ ਰਹੇ ਹਾਂ ਤੇ 18 ਕਿਲੋਮੀਟਰ ਰਹਿ ਗਿਆ ਜੀ ਹੁਣ ਸਾਡਾ ਅਕਾਰੋਆ।
18 ਕਿਲੋਮੀਟਰ।
ਲਓ ਵੀ ਮਿੱਤਰੋ, ਇੰਤਜ਼ਾਰ ਦੀਆਂ ਘੜੀਆਂ ਆਪਣੀਆਂ ਖਤਮ ਹੋਣ ਜਾ ਰਹੀਆਂ। ਪਲੀਜ਼ ਕੰਸਰਵ ਵਾਟਰ, ਹਨਾ। ਸੋ ਆਪਾਂ ਪਹੁੰਚ ਗਏ ਜੀ ਅਕਾਰੋਆ, ਅਕਾਰੋਆ, ਠੀਕ ਹੈ ਜੀ। ਤੇ ਆਪਾਂ ਪਹੁੰਚਣ ਤੋਂ ਬਾਅਦ ਤੁਹਾਡਾ welcome ਕਰਦੇ ਹਾਂ ਜੀ। ਤੇ ਸਿਟੀ ਬਹੁਤ ਖੂਬਸੂਰਤ ਹੈ ਇਹ। ਤੇ ਹੁਣ ਆਪਾਂ ਪਾਰਕਿੰਗ ਕਰਾਂਗੇ ਗੱਡੀ ਤੇ ਉਸ ਤੋਂ ਬਾਅਦ ਆਪਾਂ ਪਤਾ ਕਰਾਂਗੇ ਜਿਹੜੇ ਜਿਹੜੀ ਚੀਜ਼ਾਂ ਆਪਾਂ ਦੇਖਣੀਆਂ ਨੇ ਉਰੋਂ। ਸੋ ਗ੍ਰੀਨ ਹੋਟਲ, ਇਹ ਹੋਟਲ ਹੈ ਜੀ ਇੱਧਰਲੀ ਸਾਈਡ, ਬੜਾ ਪਿਆਰਾ ਬਣਿਆ ਹੋਇਆ। ਤੇ ਆਹ ਪੁਲਿਸ ਸਟੇਸ਼ਨ ਹੈ ਜੀ। ਤੇ ਉਸ ਤੋਂ ਬਾਅਦ ਹੁਣ ਆਪਾਂ ਪਹੁੰਚ ਗਏ ਹਾਂ ਜੀ ਬਿਲਕੁਲ ਝੀਲ ਦੇ ਬਿਲਕੁਲ ਕਿਨਾਰੇ ਤੇ, ਤੇ ਬਹੁਤ ਹੀ ਖੂਬਸੂਰਤ ਹੈ। ਤੇ ਇੱਥੇ ਆਪਾਂ ਹੁਣ ਕਰਾਂਗੇ ਗੱਡੀ ਪਾਰਕ। ਪਾਰਕਿੰਗ ਤਾਂ ਫ੍ਰੀ ਹੈ।
ਹਾਂ, ਆਪਾਂ ਲੱਭਦੇ ਹਾਂ, ਪਹਿਲਾਂ ਆਪਾਂ ਉੱਧਰ ਚੱਲੀਏ।
ਆਹ ਤਾਂ ਆਊਟ ਆਫ ਪਾਰਕ ਹੈ। ਪਾਰਕਿੰਗ ਤਾਂ ਹੋਊਗੀ ਕਿਤੇ ਹੋਰ ਹੋਊਗੀ। ਠੀਕ ਆ। ਲਓ ਜੀ, ਬਹੁਤ ਖੂਬਸੂਰਤ ਜਗ੍ਹਾ ਹੈ, ਬੜੀ ਪਿਆਰੀ ਜੀ ਮਨਮੋਹਕ ਜੀ ਜਗ੍ਹਾ ਹੈ। ਤੇ ਹੁਣ ਆਪਾਂ ਪਾਰਕਿੰਗ ਲੱਭ ਰਹੇ ਹਾਂ, ਜੇ ਪਾਰਕਿੰਗ ਮਿਲੂਗੀ। ਪਾਰਕਿੰਗ ਉਧਰ ਖਾਲੀ ਪਈ ਹੈ ਇੱਕ।
ਨਹੀਂ ਨਹੀਂ ਬਾਈ, ਆਪਾਂ ਹਜੇ ਉੱਧਰ ਚੱਲਣਾ ਹੈ ਅੱਗੇ।
ਅੱਛਾ, ਹਜੇ ਜਗ੍ਹਾ ਬਾਕੀ ਪਈ ਹੈ।
ਹਾਂ।
ਇਹ ਤਾਂ ਹੋਟਲਾਂ ਪਾਰਕਿੰਗ ਨੇ ਫਿਰ ਮੈਨੂੰ ਲੱਗਦਾ।
ਹੂੰ।
Harcourt Grandier, ਇਹ ਪੈਟਰੋਲ ਪੰਪ ਆ ਜੀ ਇੱਥੇ। ਲੈ ਮਿੱਤਰੋ, ਜੇ ਕਦੇ ਦਿਲ ਕਰੇ ਤਾਂ ਨਾ ਆਇਓ ਜ਼ਰੂਰ ਇਹ ਜਗ੍ਹਾ ਤੇ ਵੀ। ਜੇਕਰ ਤੁਸੀਂ Christchurch ਯਾਨੀ ਨਿਉਜੀਲੈਡ ਆਉਂਦੇ ਹੋ ਤਾਂ Christchurch ਦੇ ਏਰੀਆ ਇਹ ਪੈਂਦਾ ਅਕਾਰੋਆ। ਤੇ ਬਾਕੀ ਜੋ ਇੱਥੇ ਆ ਕੇ ਸਾਡਾ ਐਂਟਰਟੇਨਮੈਂਟ ਲਾ ਲਓ ਜਾਂ ਹੱਸਣਾ ਗਾਉਣਾ ਤੇ ਇੱਥੇ ਘੁੰਮਣਾ, ਉਹ ਤੁਹਾਨੂੰ ਆਪਾਂ ਹੁਣ ਸਾਰਾ ਐਕਸਪਲੇਨ ਕਰਾਂਗੇ। ਤੇ ਇੱਕ ਹੁਣ ਆਪਾਂ ਪਹਿਲਾਂ ਤਾਂ ਉਰੋਂ ਆਪਾਂ ਦੇਖਦੇ ਹਾਂ ਵੀ ਆਹ ਕਿੰਨੀ ਵਧੀਆ ਜਗ੍ਹਾ ਬਣੀ ਹੈ, ਦੇਖ ਪਾਰਕ ਪੂਰਕ। ਤੇ ਇਹ ਆ ਗਿਆ ਜੀ ਆਪਣਾ ਏਰੀਆ। ਤੇ ਲੋਕ ਸ਼ਿਪ ਚਲਾਉਂਦੇ ਨੇ, ਨਿੱਕੇ ਨਿੱਕੇ ਬੱਚੇ। ਲਓ ਵੀ, ਕਾਫੀ ਅੱਜ ਛੁੱਟੀ ਦਾ ਦਿਨ ਹੈ ਮੈਨੂੰ ਲੱਗਦਾ, ਹਨਾ। ਲਓ ਵੀ ਮਿੱਤਰੋ, ਅਸੀਂ ਆ ਗਏ ਹਾਂ ਜੀ ਹੁਣ ਗੱਡੀ ਨੂੰ ਪਾਰਕ ਕਰਕੇ। ਗੱਡੀ ਕਰਤੀ ਪਾਰਕ ਇੱਥੇ ਤੇ ਫਿਰ ਹੁਣ ਆਪਾਂ ਦੇਖਦੇ ਹਾਂ, ਚੱਲਦੇ ਹਾਂ ਹੁਣ ਅੱਗੇ ਜਿੱਥੇ ਅਸੀਂ ਜਾਣਾ। ਤੇ ਸੀਨਰੀ ਬਹੁਤ ਜ਼ਬਰਦਸਤ ਨੇ, ਸੋਹਣੀਆਂ ਨੇ, ਆਲਾ ਦੁਆਲਾ ਬਹੁਤ ਸਫਾਈ 'ਚ ਹੈ। ਤੇ ਪਾਣੀ ਉੱਪਰੋਂ ਆਉਣਾ ਹਨਾ। ਠੀਕ ਆ ਜੀ, ਹੁਣ ਅੱਗੇ ਚੱਲਦੇ ਹਾਂ ਆਪਾਂ। ਲਓ ਵੀ ਮਿੱਤਰੋ, ਅਸੀਂ ਆ ਗਏ। ਅਸੀਂ ਹੁਣ ਟਿਕਟ ਲਵਾਂਗੇ ਕਰੂਜ਼ ਦੀ। ਸੋ ਕਰੂਜ਼ ਦੀ ਟਿਕਟ ਲੈ ਕੇ ਨਾਲੇ ਆਪਾਂ ਤੁਹਾਨੂੰ ਦਿਖਾਣੇ ਉਰੇ ਦਾ ਥੋੜਾ ਜਿਹਾ ਆਲਾ ਦੁਆਲਾ, ਫਿਰ ਆਪਾਂ ਕਰਾਂਗੇ ਕਰੂਜ਼ ਤੇ ਸਵਾਰੀ ਤੇ ਫਿਰ ਉਸ ਤੋਂ ਬਾਅਦ ਅੰਦਰ ਦਾ ਜੋ ਵੀ ਸਾਨੂੰ ਲੁਤਫ ਹੋਊਗਾ ਉਹ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਹੀ ਪਿਆਰਾ ਤੇ ਘੈਂਟ ਵਿਊ ਹੈ ਇੱਥੇ। ਇਹ ਆਪਾਂ ਇੱਕ ਕਰ ਲਈਏ ਫੋਟੋ, ਇਹ ਚੱਕੋ ਜੀ, ਹੋ ਗਈ ਫੋਟੋ ਇੱਕ। ਤੇ ਇਹ ਆਪਾਂ ਆਪਦੇ ਜਿਹੜਾ ਏਰੀਆ ਬਹੁਤ ਮਸਤ ਹੈ ਅਕਾਰੋਆ ਵਿਲੇਜ ਦੀਆਂ। ਤੇ ਹੁਣ ਆਪਾਂ ਆ ਗਏ ਹਾਂ ਜੀ ਇਸ ਜਗ੍ਹਾ ਤੇ, ਤੇ ਇਹ ਏਰੀਆ ਆ ਗਿਆ। ਤੇ ਹੁਣ ਆਪਾਂ ਕਰੂਜ਼ ਦੀ ਟਿਕਟ ਲਵਾਂਗੇ। ਉਹ ਕਿੱਥੋਂ ਮਿਲੂਗੀ ਟਿਕਟ ਆਪਾਂ ਨੂੰ?
ਉੱਥੋਂ ਮਿਲੂਗੀ। ਜੇ ਪਹਿਲਾਂ ਇੱਧਰ ਚੱਲਣਾ ਤਾਂ ਜਾ ਕੇ ਦੇਖ।
ਅੱਗ ਆ ਜਾ, ਫਿਰ ਆਪਾਂ ਦਿਖਾਈ ਦਿੰਦੇ ਹਾਂ ਫਿਰ ਥੋੜਾ ਥੋੜਾ।
ਓਕੇ, ਲਓ ਜੀ, ਹੁਣ ਆਪਾਂ ਉਹ ਜਗ੍ਹਾ ਤੇ ਚੱਲਦੇ ਹਾਂ ਜਿੱਥੇ ਕਰੂਜ਼ ਤੇ ਆਪਾਂ ਦੁਬਾਰਾ ਬੈਠਾਂਗੇ, ਪਰ ਹਜੇ ਉਹ ਗਿਆ ਹੋਇਆ ਕਿਸੇ ਪਾਸੇ। ਤੇ ਕਿੰਨੇ ਵਜੇ ਆਊਗਾ?
12:45 ਤੇ 12:45 ਵਜੇ ਚੱਲਣਾ।
12, ਹਾਂ, 12:45 ਤੇ। ਤੇ ਆਪਾਂ ਕੀ ਦੇਖਣਾ? ਆਹ ਚੀਜ਼ਾਂ ਹਨਾ, ਇਹ ਨੇ ਨਾ, ਇਹ ਆਪਾਂ ਨੂੰ ਦਿਖਾ ਕੇ ਲਿਆਉਣਗੇ ਤੇ ਇਹਦਾ ਨਜ਼ਾਰਾ ਲੈਣਾ ਆਪਾਂ ਨੇ।
ਇਹ ਦਿਖਾ ਕੇ ਲਿਆ।
ਤੇ ਠੀਕ ਹੈ ਦੋਸਤੋ, ਬਣੇ ਰਹੋ ਤੇ ਆਪਾਂ ਹੁਣ ਤੁਹਾਨੂੰ ਲੈ ਕੇ ਜਾਂਦੇ ਹਾਂ ਉਹ ਡੈਸਟੀਨੇਸ਼ਨ ਤੇ। ਤੇ ਇੱਥੇ ਆਪਾਂ ਬੈਠਾਂਗੇ ਕਰੂਜ਼ 'ਚ ਤੇ ਪਹਿਲਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹੀ ਜਗ੍ਹਾ ਵੀ, ਉਸ ਤੋਂ ਬਾਅਦ ਫਿਰ ਅਸੀਂ ਟਿਕਟ ਲਵਾਂਗੇ। ਤੇ ਇਹ ਜਿਹੜੀ ਜਗ੍ਹਾ ਇਹ ਵਾਲੀ, ਉੱਥੇ ਆਊਗਾ ਕਰੂਜ਼ ਉਹ ਸਾਹਮਣੇ। ਤੇ ਫਿਰ ਤੁਹਾਨੂੰ ਆਪਾਂ ਜਦੋਂ ਆਪਾਂ ਬੈਠਾਂਗੇ ਉਦੋਂ ਤੁਹਾਨੂੰ ਦਿਖਾਵਾਂਗੇ। ਤੇ ਇਹ ਏਰੀਆ ਜਿਹੜਾ ਹੈਗਾ ਇਹ ਛੋਟੇ ਨੇ ਤੇ ਆ ਛੋਟੇ ਛੋਟੇ ਕਿਸ਼ਤੀਆਂ ਜਿੱਦਾਂ ਉਹ ਦੂਰ ਦੂਰ ਖੜੇ ਨੇਗੇ, ਆਪਦਾ ਇੰਜੋਏ ਕਰ ਰਹੇ ਨੇ। ਇਹਨਾਂ ਨੇ ਸਟੇਬਲ ਕੀਤਾ ਹੋਇਆ, ਹੋ ਸਕਦਾ ਉਰੇ ਪਾਣੀ ਘੱਟ ਹੋਵੇ। ਤੇ ਇਹ ਸ਼ੌਪ ਹੈ ਤੇ ਇਹ ਆਹ ਉਹ ਕੋਟ ਨੇ ਜਿਹੜਾ ਪਾਣੀ ਦੇ ਵਿੱਚ ਛਾਲਾਂ ਜਿਹੀਆਂ ਮਾਰਦੇ ਹੁੰਦੇ ਨੇ ਆਹ।
ਹਾਂ, ਉਹ ਸਵਿਮਿੰਗ
ਹਾਂ, ਇਹ ਸਵੀਮਿੰਗ ਕੋਟ ਨੇ। ਤੇ ਇਹ ਵਿੱਚ ਜਦੋਂ ਸਮੁੰਦਰ ਦੇ ਵਿੱਚ ਇਹਨਾਂ ਨੇ ਨਹਾਉਣਾ ਹੁੰਦਾ ਤੇ ਗਿੱਲਾ ਵੀ ਨਹੀਂ ਹੋਣਾ ਹੁੰਦਾ, ਤਾਂ ਇਹ ਕੋਟ ਜਿਹਾ ਪਾ ਕੇ ਵਿੱਚ ਡੇਗਦੇ ਨੇ। ਆਹ ਦੇਖ ਲੈ, ਇੰਜੋਏ ਕਰ ਰਹੇ ਨੇ ਵੀ। ਠੀਕ ਹੈ ਜੀ, ਆ ਗਏ ਹਾਂ ਜੀ ਇਸ ਆਫਿਸ ਦੇ ਵਿੱਚ ਬੁੱਕ ਹੇਅਰ, ਯਾਨੀ ਕਿ ਇੱਥੋਂ ਅਸੀਂ ਟਿਕਟ ਲੈ ਸਕਦੇ ਹਾਂ। ਡਿਪਾਰਚਰ 10:15 ਤੇ ਗਿਆ ਹੋਇਆ, ਹੁਣ 12:45 ਤੇ ਸਾਨੂੰ ਲੈ ਕੇ ਜਾਊਗਾ। ਅਸੀਂ ਉਰੋਂ ਟਿਕਟ ਹਾਇਰ ਕਰਦੇ ਹਾਂ। ਸੋ ਇਹ ਬਿਲਕੁਲ ਝੀਲ ਦੇ ਬਿਲਕੁਲ ਸਾਹਮਣੇ ਹੈ। ਤੇ ਆ ਗਿਆ ਇਹ ਆਫਿਸ ਬਿਲਕੁਲ, ਤੇ ਇੱਥੋਂ ਅਸੀਂ ਇਹ ਟਿਕਟ ਲੈ ਸਕਦੇ ਹਾਂ। ਲਓ ਵੀ ਮਿੱਤਰੋ, ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੀਆਂ ਟਿਕਟਾਂ ਅਸੀਂ ਲੈ ਚੁੱਕੇ ਹਾਂ। ਸੋ ਇਹ ਟਿਕਟ ਮਿਲੀ ਹੈ ਸਾਨੂੰ 3 ਵੱਜ ਕੇ ਤਿੰਨ, ਸ਼ਾਮ ਨੂੰ 3 ਵਜੇ ਦੀ। ਸੋ ਅਸੀਂ ਲੈਣਾ ਚਾਹੁੰਦੇ ਸੀ ਇਹ ਵਾਲੀ 12:45 ਸੀ। ਸੋ ਇਹ ਬੁੱਕ ਹੋ ਗਈ ਤੇ ਹੁਣ ਸਾਨੂੰ ਮਿਲਿਆ ਆਹ ਵਾਲਾ। ਸੋ ਇਹਦੇ ਸਾਡੇ ਤੋਂ ਚਾਰਜ ਲਏ ਨੇ ਇਹਨਾਂ ਨੇ $120। ਸੋ ਦੋ ਜਣਿਆਂ ਦੇ $240 ਲੱਗੇ ਨੇ, ਜਿਹਦੇ ਵਿੱਚ ਕੰਪਲੀਮੈਂਟਰੀ ਕੀ ਹੈ ਆਪਣਾ ਸੰਦੀਪ?
ਡਰਿੰਕਾਂ ਦੇਣਗੇ ਦੋ ਕੁਛ।
ਹਾਂ, ਤੁਸੀਂ ਆਪਦੀ ਇੱਛਾ ਮੁਤਾਬਕ ਜੇ ਵੀ ਜੋ ਤੁਸੀਂ ਮਤਲਬ ਜਿੱਦਾਂ ਇੱਕ ਜਣੇ ਦੀ ਇੱਕ ਡਰਿੰਕ ਹੋ ਗਈ ਤੇ ਹੋਰ ਕੀ ਹੈ, ਜਿੱਦਾਂ ਕਾਫੀ ਹੋ ਗਈ, ਇਹ ਚੀਜ਼ਾਂ ਕੰਪਲੀਮੈਂਟਰੀ ਆ, ਤੁਸੀਂ ਵਿੱਚ ਆਪਣਾ ਬੋਟ ਦੇ ਵਿੱਚ ਲੈ ਸਕਦੇ ਹੋ।
ਹੈਲੋ ਹੈਲੋ, ਮੈਂ ਕਿਹਾ ਕੀ ਕਰਦੇ
ਠੀਕ ਹੈ ਜੀ, ਹੁਣ ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਕੁਝ ਦੇਰ ਅਸੀਂ ਵੇਟ ਕਰਾਂਗੇ।
ਉਹ? ਡੇਢ ਘੰਟੇ 'ਚ ਤੇ 6 ਕੁ ਵਜੇ ਨੂੰ ਆ ਜਾਂਗੇ ਘਰੇ ਫਿਰ, ਹਨਾ?
ਫਿਰ ਮੈਂ ਹੁਣ ਐਡੀ ਦੂਰ ਆਏ ਵੀ ਆ, ਚੱਲ। ਤੇ ਫਿਰ ਉਹਨੂੰ ਫਿਰ ਬਾਈ ਨੂੰ ਐਕਸਾਈਟਮੈਂਟ ਤੀ ਥੋੜ੍ਹੀ ਜਿਹੀ ਕਰੂਜ਼ ਦੀ, ਮੈਂ ਕਿਹਾ ਚੱਲ ਭਾਈ। ਮੈਂ ਤੈਨੂੰ ਤਾਂ ਦੱਸਿਆ, ਮੈਂ ਕਿਹਾ ਤੂੰ।
ਲਓ ਜੀ, ਮੈਨੂੰ ਦਿਲ ਕਰਿਆ ਵੀ ਮੈਂ ਇਹ ਚੀਜ਼ ਦਿਖਾਵਾਂ ਤੁਹਾਨੂੰ, ਕਿਉਂਕਿ ਹੁਣ ਇਹ ਦੇਖੋ, ਵੈਸੇ ਤਾਂ ਇਹ ਪ੍ਰਾਈਵੇਟ ਪ੍ਰੋਪਰਟੀ ਹੈ, ਹੋ ਸਕਦਾ ਚੱਲ ਆਪਾਂ ਨੂੰ, ਪਰ ਗੱਲ ਕੁਛ ਨਹੀਂ, ਕਿਉਂਕਿ ਆਪਾਂ ਉਰੇ ਆਏ ਹੋਏ ਹਾਂ ਤਾਂ ਬਣਦੀ ਹੈ। ਤੇ ਫੁੱਲ ਹੀ ਫੁੱਲ ਲੱਗੇ ਹੋਏ ਨੇ ਤੇ ਕਿੰਨਾ ਵਧੀਆ ਸਵੇਰੇ ਉੱਠ ਕੇ ਜਦੋਂ ਦੇਖਦਾ ਹੋਊਗਾ ਸਵੇਰੇ ਸਵੇਰੇ ਕੋਈ ਵੀ ਘਰ ਦਾ ਮੈਂਬਰ ਵੀ ਕਿੰਨਾ ਵਧੀਆ ਵਿਊ ਆਉਂਦਾ ਹੋਊਗਾ ਇੱਧਰੋਂ, ਹਨਾ। ਸਵੇਰੇ ਸਵੇਰੇ ਅੱਖਾਂ ਨੂੰ ਐਨਰਜੀ ਮਿਲਦੀ ਹੋਣੀ, ਕਿੰਨਾ ਪਿਆਰਾ ਲੱਗਦਾ ਹੋਊਗਾ। ਸੋ ਜਦੋਂ ਮਰਜ਼ੀ ਉੱਠੋ, ਪਰਮਾਤਮਾ ਨੂੰ ਯਾਦ ਕਰੋ, ਠੀਕ ਹੈ ਜੀ, ਸਵੇਰੇ ਸਵੇਰੇ। ਲਓ ਵੀ ਮਿੱਤਰੋ, ਆਪਾਂ ਇੱਕ ਗਾਰਡਨ ਹੈ ਆਪਣਾ, ਹੁਣ ਆਪਾਂ ਪਲਾਨ ਬਣਾਇਆ ਵੀ ਆਪਾਂ ਇੱਥੋਂ ਸਟਾਰਟ ਕਰਨਾ ਹੈ।
ਆਪਾਂ ਇੱਥੇ
ਕੋਸ਼ਿਸ਼ ਕਰਾਂਗੇ ਬਿਲਕੁਲ ਹੀ ਡਾਇਰੈਕਟਲੀ ਸਿੱਧਾ ਜਾਣ ਦੀ। ਇੱਥੋਂ ਕੋਸ਼ਿਸ਼ ਕਰਾਂਗੇ ਆਪਾਂ ਕਿਸੇ ਹਿਸਾਬ ਨਾਲ ਵੀ ਵਾਪਸ ਆਉਣ ਦੀ, ਕਿਉਂਕਿ ਟਾਈਮ ਨਾ ਜ਼ਿਆਦਾ ਲੱਗੇ, ਪਰ ਹੁਣ ਸਾਡੇ ਕੋਲ ਟਾਈਮ ਬਹੁਤ ਹੈ। ਇਹਦਾ ਅਸੀਂ ਅਲੱਗ ਤੋਂ ਥੋੜ੍ਹਾ ਬਲੌਗ ਬਣਾਵਾਂਗੇ ਤੁਹਾਡੇ ਵਾਸਤੇ। ਤੇ ਆਪਾਂ ਜਾਣਾ ਇਹ ਸਾਈਡ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਇਹ ਸਾਈਡ, ਕਿਵੇਂ ਗੱਲਬਾਤ ਬਣਦੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਅਸੀਂ ਆ ਗਏ ਥੋੜ੍ਹਾ ਜਿਹਾ ਉਚਾਈ ਤੇ, ਤੇ ਉੱਪਰੋਂ ਕੁਝ ਇਹੋ ਜਿਹਾ ਦ੍ਰਿਸ਼ ਦਿੰਦਾ।
ਉਹ ਆ ਗਏ ਉਹ 'ਚ।
ਓਕੇ, ਲਓ ਵੀ, ਜਿਹੜਾ ਦਾ ਟਾਈਮ ਸਾਡੇ ਤੋਂ ਪਹਿਲਾਂ ਥੋੜ੍ਹਾ ਜਿਹਾ, ਕਿਉਂਕਿ ਨਹੀਂ ਤਾਂ ਅਸੀਂ ਇਹ ਵੀ ਲੈ ਲੈਂਦੇ, ਪਰ ਇਹਦਾ ਕੋਈ ਆਫਿਸ ਨਹੀਂ ਹੈਗਾ ਸੀ ਸਾਡੇ ਨਾਲ ਫੋਨ ਤੇ ਗੱਲ ਹੈ।
ਨਹੀਂ, ਇਹ 'ਚ ਹੀ ਜਾਣਾ, ਇਹ ਹੁਣ 12:45 ਵਾਲਾ ਰਾਊਂਡ ਲੈ ਕੇ ਜਾਊਗਾ।
ਅੱਛਾ, ਸੌਰੀ, ਓਕੇ ਓਕੇ। ਲਓ ਵੀ ਮਿੱਤਰੋ, ਬਹੁਤ ਜਲਦੀ ਤੁਹਾਨੂੰ ਆਪਾਂ ਦਿਖਾਵਾਂਗੇ, ਪਰ ਇਹ ਚੀਜ਼ ਦਾ ਬਲੌਗ ਅਸੀਂ ਅਲੱਗ ਬਣਾਵਾਂਗੇ। ਤੇ ਠੀਕ ਹੈ ਵੀ, ਅਸੀਂ ਹੁਣ ਜਾ ਰਹੇ ਹਾਂ ਉੱਪਰ ਹੋਰ ਇੱਧਰ ਵੱਲ ਨੂੰ ਚਲੀਏ। ਲਓ ਵੀ ਦੋਸਤੋ, ਗੱਲ ਇਹ ਆ ਵੀ ਵੀਡੀਓ ਮੈਂ ਤਾਂ ਦਿਖਾ ਰਿਹਾ, ਘਰ ਬੜਾ ਪਿਆਰਾ ਹੈ ਤੇ ਫੁੱਲਾਂ ਨਾਲ ਭਰਿਆ ਹੋਇਆ, ਤੇ ਇਸ ਕਰਕੇ ਤਾਂ ਬਣਾ ਰਿਹਾ ਸ਼ਾਰਟ, ਤਾਂ ਮੈਂ ਇਹਨੂੰ ਵੀਡੀਓ ਦੇ ਵਿੱਚ ਲਾਉਂਗਾ। ਸੋ ਗੱਲਬਾਤ ਸਿਰ ਆ ਜਾਵਾਂ, ਵਧੀਆ ਲੱਗ ਰਿਹਾ। ਲਓ ਵੀ ਦੋਸਤੋ, ਇਹ ਬਲੌਗ ਥੋੜਾ ਲੰਬਾ ਹੋ ਜਾਣਾ ਸੀ, ਪਰ ਮੈਂ ਤੁਹਾਨੂੰ ਦਿਖਾਣਾ ਵੀ ਸਾਨੂੰ ਉਰੋਂ Christchurch ਪੈਣਾ ਜੀ 75 ਕਿਲੋਮੀਟਰ। ਅਕਾਰੋਏ ਤੋਂ ਅਸੀਂ ਉੱਪਰ ਆ ਗਏ ਸੀ ਦੇਖਣ ਵਾਸਤੇ ਇਹ ਏਰੀਆ ਪਿੰਡ, ਕਿਉਂਕਿ 3 ਕਿਲੋਮੀਟਰ ਸਾਨੂੰ ਉੱਥੇ ਹੁਣ ਵਾਪਸ ਜਾਣਾ ਪਊਗਾ, ਕਿਉਂਕਿ ਇਹ ਬਲੌਗ ਮੈਂ ਇੱਥੋਂ ਹੀ ਖਤਮ ਕਰਨ ਜਾ ਰਿਹਾ। ਅਸੀਂ ਹੁਣ ਜਿਹੜਾ ਉਹਦੇ ਵਿੱਚ ਪਾਣੀ ਵਾਲਾ ਜਹਾਜ਼ ਕਹਿ ਸਕਦੇ ਆਪਾਂ, ਹਨਾ? ਸੋ ਉਹਦੇ ਵਿੱਚ ਅਸੀਂ ਅਲੱਗ ਤੋਂ ਤੁਹਾਡੇ ਵਾਸਤੇ ਇੱਕ ਸਟੋਰੀ ਬਣਾਵਾਂਗੇ ਘੈਂਟ, ਤੇ ਉਹਦੇ 'ਚ ਇੱਕ ਵੀ ਪਲ ਅਸੀਂ ਮਿਸ ਨਹੀਂ ਕਰਨਾ, ਟੋਟਲ ਸਾਰੀ ਰਿਕਾਰਡਿੰਗ ਹੋਊਗੀ। ਸੋ ਆਹ ਦੇਖੋ, ਇਹ ਜਗ੍ਹਾ ਤੇ ਇੱਕ ਹਸਪੀਟਲ ਵੀ ਹੈ ਹਨਾ ਇਹ ਸਾਈਡ ਤੇ, ਕੈਬਿਨ ਇਹਦਾ ਮਤਲਬ ਹਨਾ?
ਨਹੀਂ, ਮਤਲਬ ਉਹ ਨੇ ਜਿਵੇਂ ਆਪਣਾ ਨਹੀਂ ਹੁੰਦਾ camper van,
Okay. ਤਾਂ ਠੀਕ ਹੈ ਦੋਸਤੋ, ਅਸੀਂ ਇਹ ਇੱਥੇ ਹੁਣ ਐਂਡ ਕਰਨ ਜਾ ਰਹੇ ਹਾਂ ਇਸ ਵਲੌਗ ਦਾ, ਤੇ ਅਗਲਾ ਵਲੌਗ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸਬਸਕ੍ਰਾਈਬ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ, ਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਿਆ ਕਰੋ ਜੀ। ਤੇ ਤੁਹਾਨੂੰ ਦਿਖਾ ਦਈਏ ਦੁਬਾਰੇ, ਅਸੀਂ ਹੁਣ ਇਹ ਸਾਈਡ ਨੂੰ ਜਾਵਾਂਗੇ।